Jujhar Times ਦੇਖ ਰਹੇ ਪਿਆਰੇ ਦਰਸ਼ਕੋ, ਮੈਂ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ। ਅੱਜ ਅਸੀਂ ਖੜ੍ਹੇ ਹਾਂ ਇਤਿਹਾਸਕ ਸ਼ਹਿਰ ਮਲੇਰਕੋਟਲਾ, ਜਿੱਥੇ ਕਿ ਕੂਕਾ ਲਹਿਰ ਦੇ ਜਿਹੜੇ ਮਹਾਨ ਸ਼ਹੀਦ ਸਿੰਘ ਨੇ, ਉਹਨਾਂ ਦੀ ਯਾਦ ਦੇ ਵਿੱਚ ਇੱਕ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ, ਉਹਨਾਂ ਦੀ ਸ਼ਮੂਲੀਅਤ ਦੇ ਨਾਲ ਰਾਜ ਪੱਧਰੀ ਜਿਹੜਾ ਸ਼ਹੀਦੀ ਸਮਾਗਮ ਕੂਕਿਆਂ ਵਾਲਾ ਕੱਲਰ ਜਿਸ ਦੇ ਨਾਮ ਨਾਲ ਜਾਣੇ ਜਾਂਦੀ ਜਿਹੜੀ ਥਾਂ ਹੈ, ਉਸ ਦੇ ਉੱਪਰ ਪੂਰੇ ਪੰਜਾਬ ਨਹੀਂ ਮੈਂ ਕਹਿ ਸਕਦਾ, ਭਾਰਤ ਭਰ ਦੇਸਾਂ ਵਿਦੇਸਾਂ ਦੇ ਵਿੱਚੋਂ ਨਾਮਧਾਰੀ ਜਿਹੜੇ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਆਪਣੇ ਸਿੱਧ ਸਿੰਘਾਂ ਸ਼ਹੀਦਾਂ ਨੂੰ ਜਿਹੜੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ। ਤੁਹਾਡੀ ਗੱਲਬਾਤ ਕਰਾਉਂਦੇ ਹਾਂ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਜਾਂ ਹੋਰ ਮੁੱਖ ਮੁੱਖ ਆਪਣੇ ਪੰਜਾਬ ਸਰਕਾਰ ਦੀ ਤੌਰ ਤੋਂ ਕੈਬਨਿਟ ਮੰਤਰੀ ਸਾਹਿਬ ਵੀ ਆਏ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ।
ਸੀਸ ਦੀਆ ਪਰ ਸਿਰ ਦੀਆ, ਸੀਸ ਦੀਆ ਪਰ ਸਿਰ ਧਰਮ ਹੇਤ ਸਾਕਾ ਦਿਨ ਕੀਆ, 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 ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ। ਸਾਕਾ ਦਿਨ ਕੀਆ, ਸਾਕਾ ਦਿਨ ਕੀਆ, ਓ ਸਾਕਾ ਦਿਨ ਕੀਆ, ਸਾਕਾ ਦਿਨ ਕੀਆ। ਗਾਜੇ ਸਗਲ ਜਗਤ ਖਾਲਸਾ ਪੰਥ ਗਾਜੈ, ਧਰਮ ਹੇਤ, ਧਰਮ ਹੇਤ।
ਬਾਬਾ ਜੀ, ਅੱਜ ਜਿਹੜਾ ਸ਼ਹੀਦਾਂ ਸਿੰਘਾਂ ਦੀ, ਕੂਕਾ ਲਹਿਰ ਦੇ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਰਾਜ ਪੱਧਰੀ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ, ਕੀ ਇਹ- ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਸ੍ਰੀ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵੱਲੋਂ ਪ੍ਰਾਰੰਭ ਕੀਤੀ ਗਈ ਸ਼ਹੀਦੀ ਪਰੰਪਰਾ ਦਾ ਸ਼ਾਨਾ ਮੱਤਾ ਇਤਿਹਾਸ, ਜਿਸ ਨੂੰ ਚਾਰ ਚੰਨ ਲਾਏ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਸ਼ਹਾਦਤਾਂ ਦੇ ਕੇ, ਉਹਨਾਂ ਦੇ ਪਿਆਰੇ ਸਿੱਖਾਂ ਨੇ ਸ਼ਹਾਦਤਾਂ ਦੇ ਕੇ ਉਸ ਦਾ ਜਿਹੜਾ ਨਾਂ ਸੀ ਸਾਰੇ ਸੰਸਾਰ ਵਿੱਚ ਪ੍ਰਗਟ ਕੀਤਾ। ਉਸੇ ਪਰੰਪਰਾ ਨੂੰ ਕਾਇਮ ਰੱਖਦਿਆਂ ਹੋਇਆਂ ਗਊ ਗਰੀਬ ਦੇ ਗਲੇ ਤੋਂ ਛੁਰੀ ਲਾਹੁਣ ਵਾਸਤੇ, ਹਿੰਦੁਸਤਾਨ ਦੀ ਆਜ਼ਾਦੀ ਵਾਸਤੇ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੁਆਰਾ ਵਰੋਸਾਏ ਹੋਏ ਸੰਤ ਖਾਲਸੇ ਵੱਲੋਂ ਇਸ ਅਸਥਾਨ ਉੱਤੇ ਛਿਆਹਠ ਕੂਕਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਇਤਿਹਾਸ ਸੰਸਾਰ ਦੇ ਵਿੱਚ ਦੁਰਲੱਭ ਲਾਸਾਨੀ ਇਤਿਹਾਸ ਹੈ। ਇਹ ਸਾਰਾ ਇਤਿਹਾਸ ਹੋਰ ਕਿਤੇ ਨਹੀਂ ਮਿਲਦਾ। ਇਸ ਸਾਰੇ ਸਾਕੇ ਦੇ ਵਿੱਚ ਕਰੀਬ ਕਰੀਬ ਅੱਸੀ ਸਿੰਘ ਸ਼ਹੀਦ ਹੋਏ, ਜਿਨ੍ਹਾਂ ਦੇ ਵਿੱਚੋਂ ਪੈਂਹਠ ਸਿੰਘ ਇੱਥੇ ਤੋਪਾਂ ਨਾਲ ਸ਼ਹੀਦ ਕੀਤੇ ਗਏ ਔਰ ਇੱਕ ਸਿੰਘ ਜਿਹੜਾ ਸੀ ਉਸ ਨੂੰ ਤਲਵਾਰ ਨਾਲ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀਆਂ ਇਸ ਤੋਂ ਪਹਿਲਾਂ ਦੀਆਂ ਕੁਰਬਾਨੀਆਂ ਨੇ, ਰਾਏਕੋਟ ਦੀਆਂ ਸ਼ਹਾਦਤਾਂ ਨੇ, ਅੰਮ੍ਰਿਤਸਰ ਸਾਹਿਬ ਦੀਆਂ ਸ਼ਹਾਦਤਾਂ ਨੇ, ਲੁਧਿਆਣੇ ਦੀਆਂ ਸ਼ਹਾਦਤਾਂ ਨੇ। ਕੱਲ੍ਹ ਦਾ ਦਿਨ ਜਿਹੜਾ ਹੈ, ਇਸ ਦਿਨ ਤੇ ਅਠਾਰਾਂ ਤਰੀਕ ਨੂੰ, ਅਠਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੂੰ ਉਹਨਾਂ ਦੇ ਪ੍ਰਮੁੱਖ ਸੂਬਿਆਂ ਸਹਿਤ ਪ੍ਰਦੇਸ਼ ਗਮਨ ਕਰ ਦਿੱਤਾ ਗਿਆ। ਸੋ ਉਹ ਇੱਕ ਇਤਿਹਾਸ ਹੈ। ਉਸ ਇਤਿਹਾਸ ਦੀ ਯਾਦ ਨੂੰ ਮਨਾਉਂਦਿਆਂ ਹੋਇਆਂ ਅੱਜ ਦਾ ਇਹ ਸਮਾਗਮ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ, ਨਾਮਧਾਰੀ ਪੰਥ ਵੱਲੋਂ ਕੀਤਾ ਗਿਆ ਹੈ। ਇਸ ਮਹਾਨ ਸਮਾਗਮ ਤੇ ਉਹਨਾਂ ਨਾਮਧਾਰੀ ਸ਼ਹੀਦਾਂ ਅਤੇ ਉਹਨਾਂ ਮਰਜੀਵੜਿਆਂ ਜਿਨ੍ਹਾਂ ਨੇ ਬਾਅਦ ਵਿੱਚ ਇਸ ਸਾਕੇ ਦਾ ਦੁੱਖ ਸੰਤਾਪ ਜਿਹੜਾ ਸੀ ਉਸ ਨੂੰ ਹੰਢਾਇਆ, ਉਹਨਾਂ ਸਾਰਿਆਂ ਨੂੰ ਸਿਜਦਾ ਕਰਦਾ ਹੋਇਆ ਮੈਂ ਇੱਥੇ ਹੀ ਸਾਰਿਆਂ ਨੂੰ ਕਹਾਂਗਾ, ਆਓ ਸਾਰੇ ਉਸ ਮਹਾਨ ਸਤਿਗੁਰੂ ਦੇ ਚਰਨਾਂ 'ਚ ਨਮਸਕਾਰ ਕਰੀਏ। ਸਭ ਪਿਆਰ ਨਾਲ ਆਖੀਏ, ਸ੍ਰੀ ਸਤਿਗੁਰੂ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ।
ਮੇਰਾ ਨਾਮ ਦਾਸ ਦਾ ਜਸਵੀਰ ਸਿੰਘ ਸਿੱਧੂ, ਪਟਿਆਲੇ ਤੋਂ ਜੀ। ਦਾਸ ਹਾਇਰ ਐਜੂਕੇਸ਼ਨ ਨਾਲ ਸੰਬੰਧਿਤ ਕਰਦਾ, ਲੈਕਚਰਰ, ਪ੍ਰੋਫੈਸਰ ਜੀ। ਤੇ ਇਹ ਜਿਹੜਾ ਸਮਾਗਮ ਆ, ਜਿੱਥੇ ਇਹ ਪਵਿੱਤਰ ਧਰਤੀ ਉਦੋਂ ਬਣ ਜਾਂਦੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਸ਼ਾਖ ਚੱਲਦੀ ਹੈ ਸਾਡੀ ਗੁਰੂ ਸਾਹਿਬ ਦੀ ਪਰੰਪਰਾ, ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦਾ ਪਰਿਵਾਰ ਅੱਗੇ ਧੰਨ ਧੰਨ ਮਾਤਾ ਗੁਜਰੀ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਲਾਡਲੇ ਚਾਰੇ ਸਾਹਿਬਜ਼ਾਦੇ ਤੇ ਪੰਜਾਂ ਪਿਆਰਿਆਂ, ਚਾਲੀ ਮੁਕਤੇ, ਉਹ ਸਾਰੇ ਸਮੂਹ ਸ਼ਹੀਦ ਜਿਹੜੇ ਨੇ, ਉਹਨਾਂ ਦੀ ਇਹ ਕਿਰਪਾ ਸਦਕਾ, ਉਹਨਾਂ ਦੀਆਂ ਬਖਸ਼ਿਸ਼ਾਂ ਸਦਕਾ ਇਹ ਜਿਹੜੀ ਪਰੰਪਰਾ ਚੱਲਦੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਰਹਿਮਤ ਨਾਲ ਅੱਗੋਂ ਜੋ ਇਹ ਪਰੰਪਰਾ ਚੱਲਦੀ ਹੈ, ਉਹ ਸ਼ਹੀਦੀ ਪਰੰਪਰਾ ਜਿੱਥੇ ਇੱਕ ਨਾਮ ਸਿਮਰਨਾ ਹੈ, ਉੱਥੇ ਇੱਕ ਇਹ ਇੱਕ ਜੁਝਾਰੂ ਖਾਲਸੇ ਵੀ ਪੈਦਾ ਹੋਏ ਜਦੋਂ ਕਿ ਅੰਗਰੇਜ਼ਾਂ ਦਾ ਰਾਜ ਸੀ। ਇਹ ਉਹ ਪਵਿੱਤਰ ਧਰਤੀ ਹੈ ਜਦੋਂ ਕਿ ਇਸ ਅਸਥਾਨ ਦੇ ਉੱਤੇ ਜਿਹੜੇ ਨਾਮਧਾਰੀ ਕੂਕੇ ਛਿਆਹਠ ਸ਼ਹੀਦ ਹੁੰਦੇ ਹੈ, ਪੈਂਹਠ ਤੋਪਾਂ ਨਾਲ ਉਡਾਏ ਗਏ ਔਰ ਛਿਆਹਠਵਾਂ ਸ਼ਹੀਦ ਸ਼ਹੀਦ ਭਾਈ ਬਿਸ਼ਨ ਸਿੰਘ ਜੀ ਰੜ ਤੋਂ, ਰੜ ਪਿੰਡ ਤੋਂ, ਇਸ ਲਾਗੇ ਹੀ ਪਿੰਡ ਹੈ, ਔਰ ਉਹ ਪਰਿਵਾਰ ਵੀ ਅੱਜ ਸਾਰੇ ਸ਼ਹੀਦਾਂ ਦੇ ਪਰਿਵਾਰ ਵੀ ਮੌਜੂਦ ਨੇ। ਉਹ ਉਹਨਾਂ ਦੀ ਬਖਸ਼ਿਸ਼ ਹੈ ਗੁਰੂ ਰਾਮ ਸਿੰਘ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਰਹਿਮਤਾਂ, ਉਹਨਾਂ ਦੀਆਂ ਕਿਰਪਾ, ਵੱਡੇ ਸ਼ਹੀਦਾਂ ਦੀ ਇਹ ਕਿਰਪਾ ਹੈ। ਉਹਨਾਂ ਸ਼ਹੀਦਾਂ ਦੀ ਲੜੀ ਦੇ ਵਿੱਚ ਉਹ ਸ਼ਾਖਾਵਾਂ ਨੇ ਅੱਗੇ ਇਹ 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 ਵੀ ਪੰਥ ਉਹਨਾਂ ਦਾ ਹੀ ਹੈ ਗੁਰੂ ਨਾਨਕ ਪਾਤਸ਼ਾਹ ਦਾ, ਇਹ ਵੀ ਪੰਥ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੈ, ਇਹ ਵੀ ਲਾਡਲੇ ਸ਼ਹੀਦਾਂ ਦਾ ਔਰ ਸਾਹਿਬਜ਼ਾਦਿਆਂ ਦੇ ਇਹ ਇਹ ਪੈਰੋਕਾਰ ਨੇ, ਇਹ ਕੋਈ ਵੱਖਰੇ ਨਹੀਂ। ਇਹ ਉਸੇ ਮੁੱਖ ਉਸੇ ਲਾਈਨ ਨੂੰ ਮੁੱਖ ਰੱਖਦੇ ਹੋਏ, ਉਸੇ ਪਵਿੱਤਰਤਾ, ਧਰਮ ਦੀ ਪਵਿੱਤਰਤਾ ਨੂੰ, ਕੌਮ ਦੀ ਪਵਿੱਤਰਤਾ ਨੂੰ, ਕੌਮ ਦੀ ਰਾਖੀ ਲਈ ਸ਼ਹੀਦ ਜੋ ਇੱਕ ਸ਼ਹਾਦਤ ਦਿੰਦਾ ਹੈ, ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ ਹੈ, ਹੱਕ ਸੱਚ ਲਈ, ਨਿਆਂ ਲਈ ਲੜਦਾ ਹੈ। ਅੰਗਰੇਜ਼ਾਂ ਦੇ ਵੇਲੇ ਇਹ ਇਹ ਸਿੰਘ ਸ਼ਹੀਦ ਉਸ ਟਾਈਮ ਹੁੰਦੇ ਨੇ ਜਦੋਂ ਸਭ ਤੋਂ ਪਹਿਲਾਂ ਅਠਾਰਾਂ ਸੌ ਇਕਹੱਤਰ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਰੋਕਣ ਵਾਸਤੇ, ਕਿਉਂਕਿ ਉੱਥੇ ਇੱਕ ਬੁੱਚੜਖਾਨਾ ਖੋਲ੍ਹਿਆ ਗਿਆ ਸੀ ਅੰਗਰੇਜ਼ਾਂ ਵੱਲੋਂ, ਉਸ ਦੀ ਬੇਅਦਬੀ ਨੂੰ ਰੋਕਣ ਵਾਸਤੇ ਉੱਥੇ ਬੁੱਚੜ ਸੋਧੇ, ਉੱਥੇ ਚਾਰ ਸਿੰਘ ਸ਼ਹੀਦ ਹੋਏ ਨਾਮਧਾਰੀ। ਉਸ ਤੋਂ ਬਾਅਦ ਜੀ ਰਾਏਕੋਟ ਦੇ ਵਿੱਚ ਤਿੰਨ ਸਿੰਘ ਸ਼ਹੀਦ ਹੁੰਦੇ ਨੇ ਜੀ, ਉਹ ਵੀ ਗਊਆਂ ਦੀ ਜਿਹੜੇ ਬੁੱਚੜਖਾਨੇ ਖੁੱਲ੍ਹੇ ਸੀ ਉਹਨਾਂ ਨੂੰ ਬੰਦ ਕਰਵਾਉਣ ਖਾਤਰ। ਉਸ ਤੋਂ ਬਾਅਦ ਜਿਹੜੇ ਲੁਧਿਆਣੇ ਦੇ ਵਿੱਚ ਸ਼ਹੀਦ ਹੋਏ ਨੇ ਦੋ ਜੀ ਬੋਹੜ ਥੱਲੇ, ਉਹ ਵੀ ਇਸ ਇਹਨਾਂ ਬੁੱਚੜਖਾਨਿਆਂ ਨੂੰ ਬੰਦ ਕਰਾਉਣ ਵਾਸਤੇ, ਗਊਆਂ ਨੂੰ ਕਤਲ ਕਰਨ ਵਾਸਤੇ ਜਿਹੜੇ ਇਹਨਾਂ ਨੇ ਬੁੱਚੜਖਾਨੇ ਖੋਲ੍ਹੇ ਸੀ, ਉਸ ਵਾਸਤੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ, ਗੁਰੂ ਘਰ ਦੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ ਇਹਨਾਂ ਨੇ ਕੁਰਬਾਨੀਆਂ ਕੀਤੀਆਂ। ਉਸ ਤੋਂ ਅੱਗੇ ਚੱਲ ਕੇ ਜਿਹੜੇ ਇਹ ਸਿੰਘ ਨੇ, ਨਾਮਧਾਰੀ ਸਿੰਘ ਸ਼ਹੀਦ ਜਿਹੜੇ ਹੋਏ ਨੇ ਇਸ ਥਾਂ ਦੇ ਉੱਤੇ, ਇਹ ਸਿਰਫ ਚਾਰ ਦਿਨ ਦਾ ਵਾਕਿਆ ਜੀ। ਇੱਥੋਂ ਗੁਰਮੁਖ ਸਿੰਘ ਫਰਵਾਹੀ ਵਾਲੇ ਜਿਹੜੇ ਇੱਥੋਂ ਨੰਬਰਦਾਰ ਸੀ, ਉਹਨਾਂ ਨੇ ਜਾ ਕੇ ਦੱਸਿਆ ਵੀ ਤੁਹਾਡੇ ਇਸ, ਇਸ ਪਵਿੱਤਰ ਸ਼ਹਿਰ ਦੇ ਵਿੱਚ, ਮਲੇਰਕੋਟਲੇ ਦੇ ਵਿੱਚ ਸਿੱਖਾਂ ਨੂੰ, ਸਿੱਖ ਜਿਹੜੇ ਨੇ ਸਿੱਖਾਂ ਨੇ ਰੋਕਿਆ ਤੇ ਉਹਨਾਂ ਨੂੰ ਢਾਹ ਕੇ ਕੁੱਟਿਆ ਗਿਆ ਥਾਣੇ ਦੇ ਵਿੱਚ, ਤੇ ਆਵਾਮ ਦੇ ਵਿੱਚ ਨਾਮਧਾਰੀ ਸਿੰਘਾਂ ਨੂੰ ਉਸ ਟਾਈਮ ਮਾਰਿਆ ਗਿਆ, ਕੁੱਟਿਆ ਗਿਆ। ਉਹ ਕਾਰਨ ਜਦੋਂ ਕੁੱਟਿਆ ਗਿਆ, ਮਾਰਿਆ ਗਿਆ, ਉਹ ਕਾਰਨ ਕੀ ਹੈ ਵੀ ਗਊ ਤੇ ਬਲਦ ਦੀ ਉਹਦੇ ਉੱਤੇ ਮਤਲਬ ਭਾਰ ਇੰਨਾ ਲੱਦਿਆ ਹੋਇਆ ਕਿ ਉਹ ਸਮਝ ਨਹੀਂ, ਉਹ ਉੱਠ ਨਹੀਂ ਰਿਹਾ, ਤੇ ਉਹ ਗਊ ਦੀ ਤੇ ਗਰੀਬ ਦੀ ਰਾਖੀ ਵਾਸਤੇ ਸਿੰਘ ਜੂਝਦੇ ਆਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਲੈ ਕੇ।
ਜਿਹੜੀਆਂ ਬਾਬਾ ਜੀ ਇਹ ਆਹ ਤੋਪਾਂ ਪਈਆਂ ਨੇ ਜੀ, ਇਹਨਾਂ ਬਾਰੇ ਵੀ ਦਰਸ਼ਕਾਂ ਨੂੰ ਦੱਸੋ, ਕਿਉਂਕਿ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਤਲਬ ਕਿਤੇ ਵੀ।
ਹਾਂਜੀ, ਇਹ ਇਹ ਜਿਹੜੀਆਂ ਤੋਪਾਂ ਨੇ ਜੀ, ਇਹ ਪਟਿਆਲੇ ਮਹਾਰਾਜੇ ਦੇ ਕਿਲ੍ਹੇ ਵਿੱਚੋਂ, ਕਿਲ੍ਹਾ ਮੁਬਾਰਕ ਪਟਿਆਲੇ ਤੋਂ ਦਾਸ ਤੇ ਹੋਰ ਮੇਰੇ ਨਾਲ ਕੁਝ ਸਿੰਘ ਸਨ ਸਤਿਗੁਰੂ ਜਗਜੀਤ ਸਿੰਘ ਜੀ ਵੇਲੇ, ਉਹ ਅਸੀਂ ਇਕੱਠੇ ਹੋ ਕੇ ਸਾਰੇ ਬੇਨਤੀ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ, ਉਹਨਾਂ ਨੂੰ, ਮਹਾਰਾਣੀ ਪਰਨੀਤ ਕੌਰ ਨੂੰ, ਤੇ ਇਸ ਜਿਹੜੀਆਂ ਤੋਪਾਂ ਨੇ ਵੀ ਇੱਥੇ ਤਾਂ ਪਈਆਂ ਗਲ ਰਹੀਆਂ ਨੇ, ਇਹ ਸਾਨੂੰ ਹੁਕਮ ਪਾਤਸ਼ਾਹ ਜੀ ਨੇ ਕੀਤਾ, ਸਤਿਗੁਰੂ ਜਗਜੀਤ ਸਿੰਘ ਨੇ ਹੁਕਮ ਕੀਤਾ ਵੀ ਇਹ ਜਿਹੜੀਆਂ ਤੋਪਾਂ ਨੇ ਉੱਥੇ ਹੋਣੀਆਂ ਚਾਹੀਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀ ਲੋਕਾਂ ਨੂੰ, ਆਉਣ ਵਾਲੇ ਸਿੱਖਾਂ ਨੂੰ ਤੇ ਆਉਣ ਵਾਲੀਆਂ ਨਸਲਾਂ ਨੂੰ ਸਾਨੂੰ ਪਤਾ ਲੱਗੇ ਵੀ ਇਹ ਤੋਪਾਂ ਦੇ ਨਾਲ ਵੀ ਸਾਡੇ ਸਿੱਖ ਸਿੰਘ ਸੂਰਮੇ ਜਿਹੜੇ ਨੇ ਤੂੰਬਾ ਤੂੰਬਾ ਕਰਕੇ ਉੱਡੇ ਨੇ। ਸਿੱਖਾਂ ਦੀਆਂ ਤੋਪਾਂ ਸਿੱਖਾਂ ਨੂੰ ਹੀ ਉਡਾ ਰਹੀਆਂ ਨੇ। ਇਹ ਕਿੱਡੀ ਅੱਜ ਇਹੋ ਜੀ ਇਹੋ ਜੀ ਗੱਲ ਹੈ, ਅਣਹੋਣੀ ਦੀ ਗੱਲ ਹੈ। ਦੇਖੋ ਇਹ ਪਾਲਿਸੀਆਂ ਨੇ ਗੌਰਮੈਂਟਾਂ ਦੀਆਂ, ਸਰਕਾਰਾਂ ਦੀਆਂ, ਹਕੂਮਤਾਂ ਦੀਆਂ। ਅੰਗਰੇਜ਼ ਗਏ ਤੇ ਕਾਲੇ ਅੰਗਰੇਜ਼ ਆ ਗਏ। ਉਦੋਂ ਪਹਿਲਾਂ ਮੁਗਲ ਸਨ, ਮੁਗਲਾਂ ਤੋਂ ਪਹਿਲਾਂ ਨਾਦਰ ਸ਼ਾਹ ਅਬਦਾਲੀ ਵਰਗੇ ਸਨ, ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਹੋਰਾਂ ਨੇ ਸੋਧਿਆ, ਤੇ ਉਹ ਉਹਨਾਂ ਦੀਆਂ ਕਿਰਪਾ ਦੇ ਨਾਲ ਇਹ ਤੋਪਾਂ ਜਿਹੜੀਆਂ ਨੇ, ਇਹ ਇਹਨਾਂ ਦੇ ਉੱਤੇ ਲਿਖਿਆ ਅਠਾਰਾਂ ਮੇਡ ਇਨ ਇੰਗਲੈਂਡ ਤੇ ਸਨ ਲਿਖਿਆ ਅਠਾਰਾਂ ਸੌ ਪੈਂਤੀ। ਇਹ ਤਿੰਨੇ ਤੋਪਾਂ ਪਟਿਆਲੇ ਮਹਾਰਾਜੇ ਦੇ ਕਿਲ੍ਹੇ ਵਿੱਚੋਂ ਲਿਆ ਕੇ ਇੱਥੇ ਖੜਾਈਆਂ ਗਈਆਂ ਨੇ। ਠੀਕ ਹੈ ਜੀ, ਉਹਨਾਂ ਨੂੰ ਬੇਨਤੀਆਂ ਕਰਕੇ ਵੀ ਇਹ ਸਾਡੀਆਂ ਸਾਡੀਆਂ ਜਿਹੜੀਆਂ ਤੋਪਾਂ ਨੇ, ਜਿਨ੍ਹਾਂ ਨੇ ਸਾਡੀਆਂ ਸਾਡੇ ਸੀਨਿਆਂ ਦੇ ਵਿੱਚ ਇਹ ਸਾਨੂੰ ਨਿਸ਼ਾਨੇ ਬਣਾ ਬਣਾ ਕੇ ਇਹਨਾਂ ਨੇ ਤੂੰਬਾ ਤੂੰਬਾ ਕਰਕੇ ਉਡਾਇਆ, ਇਹ ਸਾਡੀ ਯਾਦਗਾਰ, ਸਾਡੀਆਂ ਇਹ ਚੀਜ਼ਾਂ ਨੇ ਸਾਡੀਆਂ ਉੱਥੇ ਹੀ ਸੋਭਦੀਆਂ ਨੇ ਔਰ ਇੱਥੇ ਹੀ ਸੋਭਦੀਆਂ ਚੰਗੀਆਂ ਲੱਗਦੀਆਂ ਨੇ। ਉਹਨਾਂ ਦੀ ਪਵਿੱਤਰ ਯਾਦ ਵਿੱਚ ਇਹ ਛਿਆਹਠ ਫੁੱਟ ਖੰਡਾ ਛਿਆਹਠ ਸ਼ਹੀਦਾਂ ਦੀ ਯਾਦ ਵਿੱਚ ਇੱਥੇ ਪ੍ਰਕਾਸ਼ਮਾਨ ਹੈ, ਸੁਭਾਏਮਾਨ ਹੈ। ਇਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਨਮਨ ਹੈ, ਕੋਟਾਨ ਕੋਟ ਨਮਸਕਾਰ ਹੈ। ਸਮੂਹ ਸੰਗਤ ਵੱਲੋਂ, ਨਾਮਧਾਰੀ ਸੰਗਤ ਵੱਲੋਂ ਵੀ, ਔਰ ਜਿੰਨੇ ਵੀ ਸਮੂਹ ਸਿੰਘ ਨਾਮਧਾਰੀ ਤੋਂ ਇਲਾਵਾ ਨਿਹੰਗ ਸਿੰਘ ਜਥੇਬੰਦੀਆਂ ਨੇ, ਦਮਦਮੀ ਟਕਸਾਲ ਹੈ, ਜਿੰਨੀਆਂ ਵੀ ਜਥੇਬੰਦੀਆਂ ਨੇ ਨਾਨਕ ਨਾਮ ਲੇਵਾ, ਸਾਰੀਆਂ ਹੀ ਉਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਦੀਆਂ ਨੇ। ਸਾਰਾ ਜਗਤ ਇਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਦਾ ਰਹੇਗਾ, ਪ੍ਰਣਾਮ ਕਰਦੇ ਰਹੇਗਾ। ਇੰਨੇ ਸ਼ਬਦ ਪ੍ਰਵਾਨ।
ਹਰ ਸਾਲ ਦੀ ਤਰ੍ਹਾਂ ਅ, ਮਹਾਨ ਅ, ਸ਼ਹੀਦਾਂ ਨੂੰ ਨਤਮਸਤਕ ਅ, ਹੋਣ ਦੇ ਲਈ ਮਲੇਰਕੋਟਲੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ। ਇਹ ਉਹ ਪਵਿੱਤਰ ਧਰਤੀ ਹੈ ਜਦ ਅ, ਜਿੱਥੇ ਛਿਆਹਠ ਨਾਮਧਾਰੀ ਕੂਕਿਆਂ ਨੇ ਦੇਸ਼, ਕੌਮ ਤੇ ਗਊ ਗਰੀਬ ਦੀ ਰੱਖਿਆ ਦੇ ਲਈ ਆਪਣਾ ਅ, ਜੀਵਨ ਤਿਆਗ ਦਿੱਤਾ ਸੀਗਾ ਬੜੀ ਦਲੇਰੀ ਦੇ ਨਾਲ। ਮੈਂ ਸਮਝਦਾ ਕਿ ਇਹੋ ਜਿਹੀਆਂ ਅ, ਉਦਾਹਰਨਾਂ ਨੇ ਜਿਹੜੀਆਂ ਉਹ ਦੁਨੀਆ ਦੇ ਵਿੱਚ ਕਿਸੇ ਕੌਮ ਦੇ ਇਤਿਹਾਸ ਦੇ ਵਿੱਚ ਮਿਲਦੀਆਂ ਨਹੀਂ ਹੈਗੀਆਂ, ਜਦ ਦੇਸ਼, ਸਮਾਜ, ਕੌਮ ਦੀ ਰੱਖਿਆ ਦੇ ਲਈ ਇਸ ਉਤਸ਼ਾਹ ਦੇ ਨਾਲ, ਇਸ ਜੋਸ਼ ਦੇ ਨਾਲ ਜਿਨ੍ਹਾਂ ਨੇ ਅੱਗੇ ਹੋ ਕੇ ਤੋਪਾਂ ਦੇ ਖੜ੍ਹ ਕੇ ਅ, ਸਾਹਮਣੇ ਖੜ੍ਹ ਕੇ ਆਪਣਾ ਸਾਰਾ ਕੁਝ ਵਾਰ ਦਿੱਤਾ। ਸੋ ਅੱਜ ਉਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਅ, ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ।
ਨਾਮਧਾਰੀ ਕੂਕਾ ਸਮਾਜ ਜਿਨ੍ਹਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਅੱਜ ਸ਼ਹੀਦੀ ਸਮਾਗਮ ਵਿੱਚ ਪਹੁੰਚੇ ਹਾਂ। ਸਤਿਗੁਰੂ ਸਾਡੇ ਭੈਣੀ ਸਾਹਿਬ ਵਾਲੇ, ਕਿਉਂਕਿ ਮੈਂ ਤੇ ਭਾਗਾਂ ਵਾਲਾ ਮੰਨਦਾ ਕਿ ਮੇਰਾ ਹਲਕਾ ਵੀ ਸਾਹਨੇਵਾਲ, ਜਿੱਥੇ ਮੇਨ ਭੈਣੀ ਸਾਹਿਬ ਦਰਬਾਰ ਪੈਂਦਾ, ਬਾਬਾ ਜੀ ਖੁਦ ਆਏ ਹੋਏ ਨੇ। ਸੋ ਅਸੀਂ ਸਾਡੇ ਅ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਕੈਬਨਿਟ ਮੰਤਰੀ, ਉਹ ਵੀ ਆਏ ਸੀ, ਚੇਅਰਮੈਨ ਸਾਹਿਬਾਨ, ਐਮਐਲਏ ਸਾਹਿਬਾਨ ਪਹੁੰਚੇ। ਸੋ ਅਸੀਂ ਹਮੇਸ਼ਾ ਹੀ ਸ਼ਹੀਦਾਂ ਦੇ ਕਰਕੇ ਇੱਥੇ ਅੱਜ ਖੜ੍ਹੇ ਹਾਂ ਤੇ ਸ਼ਹੀਦਾਂ ਨੂੰ ਯਾਦ ਕਰਦੇ ਰਵਾਂਗੇ। ਸੋ ਅੱਜ ਸੇਵਾਦਾਰ ਬਣ ਕੇ, ਨਿਮਾਣੇ ਬਣ ਕੇ ਜਿਹੜੀ ਮੇਰੀ ਡਿਊਟੀ ਲੱਗੀ ਸੀ, ਮੈਂ ਪਹੁੰਚਿਆ। ਸੋ ਵਾਅਦਾ ਕੀਤਾ ਕਿ ਕੋਈ ਵੀ ਮੈਨੂੰ ਹੁਕਮ ਲਾਉਣਗੇ ਨਾਮਧਾਰੀ ਸਮਾਜ ਦੇ, ਕੂਕਾ ਸਮਾਜ ਦੇ, ਸਾਡੇ ਸੰਤ ਜੀ, ਸਾਡੇ ਕੋਈ ਸੇਵਾਦਾਰ ਸਾਹਿਬਾਨ, ਉਹ ਹਰ ਸੇਵਾ ਨੂੰ ਕਬੂਲ ਕੀਤਾ ਜਾਵੇ। ਧੰਨਵਾਦ। ਧੰਨਵਾਦ।
ਦੇਖਦੇ ਰਹੋ ਕੈਮਰਾਮੈਨ ਬਹਾਦਰ ਸਿੰਘ ਦੇ ਨਾਲ ਕੁਲਵੰਤ ਸਿੰਘ ਮੋਹਾਲੀ ਦੀ ਵਿਸ਼ੇਸ਼ ਰਿਪੋਰਟ।